ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਇਸ ਵੇਲੇ ਤੁਹਾਨੂੰ ਬੇਨਤੀ ਕਰ ਰਿਹਾ, ਖਾਸ ਤੌਰ ਤੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਸਾਡੇ ਗਰੋਸਰੀ ਦੇ ਸਟੋਰ ਨੇ, ਕਰਿਆਨੇ ਦੀਆਂ ਦੁਕਾਨਾਂ ਨੇ, ਮੈਨੂੰ ਹੁਣੇ ਪਤਾ ਲੱਗਾ ਕਿ ਅਜਨਾਲੇ ਸ਼ਹਿਰ ਦੇ ਵਿੱਚ ਕਈ ਦੁਕਾਨਦਾਰਾਂ ਨੇ ਕਾਲਾਬਜ਼ਾਰੀ ਕਰਨੀ ਸ਼ੁਰੂ ਕਰਤੀ ਹੈ, ਬਹੁਤ ਰੇਟ ਵਧਾਤੇ ਆ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਨੂੰ ਮਜਬੂਰ ਨਾ ਕਰਿਓ। ਬਹੁਤ ਵੱਡਾ ਸੰਕਟ ਆਪਣੇ ਤੇ ਆ ਗਿਆ, ਪਾਣੀ ਅਜਨਾਲੇ 'ਚ ਦਾਖਲ ਹੋ ਗਿਆ। ਰਮਦਾਸ ਵਾਲੇ ਏਰੀਏ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਪਾਣੀ ਆ ਰਿਹਾ। ਇਸ ਕਰਕੇ ਮੇਰੀ ਬੇਨਤੀ ਹੈ, ਰਮਦਾਸ ਦੇ ਵਿੱਚ ਵੀ, ਥੋਬੇ ਦੇ ਵਿੱਚ, ਅਵਾਣਾ ਦੇ ਵਿੱਚ, ਜਿੱਥੇ ਜਿੱਥੇ ਵੱਡੇ ਪਿੰਡਾਂ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ, ਜੇ ਕਿਸੇ ਦੀ ਸ਼ਿਕਾਇਤ ਆ ਗਈ ਕਿ ਉਹਨੇ ਰੇਟ ਵੱਧ ਲਾਇਆ ਜਾਂ ਕਾਲਾਬਜ਼ਾਰੀ ਕੀਤੀ ਹੈ ਜਾਂ ਉਹਨੇ ਜਮ੍ਹਾਂਖੋਰੀ ਕੀਤੀ ਹੈ, ਤੇ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਉਹਦੇ ਸਟੋਰ ਨੂੰ ਜਿਹੜਾ ਅਸੀਂ ਸੀਲ ਕਰਾ ਦਾਂਗੇ। ਮੇਰੀ ਤੁਹਾਨੂੰ ਇੱਕ ਵਾਰ ਫੇਰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਓ, ਇਹ ਬੜਾ ਔਖਾ ਟਾਈਮ ਆ, ਹੜ੍ਹ ਆ ਗਏ ਆ, ਆਪਾਂ ਇੱਕ ਦੂਜੇ ਦੀ ਮਦਦ ਕਰਨੀ ਆ, ਨਾ ਕਿ ਪੈਸੇ ਵੱਟਣ ਵਾਲੇ ਪਾਸੇ ਜਾਣਾ। ਸੋ ਦੁਕਾਨਦਾਰ ਭਰਾ ਮੇਰੀ ਇਸ ਅਪੀਲ ਨੂੰ ਜ਼ਰੂਰ ਮੰਨਣਗੇ, ਮੈਨੂੰ ਆਸ ਹੈ। ਸੋ ਮੈਨੂੰ ਅਜਨਾਲੇ ਸ਼ਹਿਰ ਦੇ ਵਿੱਚੋਂ ਬਹੁਤ ਕਾਲਾਂ ਆਈਆਂ ਕਿ ਉੱਥੇ ਕੋਈ ਲੋਕ ਕਾਲਾਬਜ਼ਾਰੀ ਕਰ ਰਹੇ, ਕੁਝ ਲੋਕ ਰੇਟ ਰੇਟ ਵਧਾਤੇ ਆ ਬਹੁਤ ਜ਼ਿਆਦਾ। ਸਭ ਨੂੰ ਬੇਨਤੀ ਹੈ ਕਿ ਕੰਮ ਨਾ ਕਰਿਓ, ਨਹੀਂ ਤੇ ਮੈਂ ਸਾਡਾ ਜਿਹੜਾ ਕੰਟਰੋਲ ਰੂਮ ਆ ਉਹ ਵੀ ਅਜਨਾਲੇ ਬਣਿਆ। ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਅਜਨਾਲੇ ਕੰਟਰੋਲ ਰੂਮ ਦੇ ਉੱਤੇ ਆ ਕੇ ਸਾਨੂੰ ਦੱਸੋ, ਜਿਹੜਾ ਵੀ ਦੁਕਾਨਦਾਰ ਵੱਧ ਰੇਟ ਲਾ ਰਿਹਾ ਜਾਂ ਕਾਲਾਬਜ਼ਾਰੀ ਜਾਂ ਜਮਾਖੋਰੀ ਕਰ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ, ਉਹਦੇ ਖਿਲਾਫ ਉਸੇ ਵੇਲੇ ਹੀ ਐਕਸ਼ਨ ਕਰ ਦਿਆਂਗੇ। ਅੱਜ ਹੀ ਉਹਦਾ ਸਟੋਰ ਜਿਹੜਾ ਸੀਲ ਕਰ ਦਿਆਂਗੇ। ਤੁਹਾਡਾ।